ਕੀ ਜੋਗੀਆਂ ਦਾ ਪਤਾ ਕੀ ਬਸੇਰੇ ਕਿੱਥੇ ਹੋਣਗੇ, ਰਾਤ ਕਿੱਥੇ ਪੈਣੀ ਤੇ ਸਵੇਰੇ ਕਿੱਥੇ ਹੋਣਗੇ, ਸਵੇਰੇ ਕਿੱਥੇ ਹੋਣਗੇ। ਚੱਲ ਓਏ ਮਣਾ, ਨਗਰੀ ਵਸਦੀ ਭਲੀ, ਸਾਧੂ ਚੱਲਦੇ ਭਲੇ। ਮੁੱਕ ਚੱਲਿਆ ਯਾਰਾਂ ਦਾ ਦਾਣਾ ਪਾਣੀ ਇੱਥੋਂ। ਭਾਬੀ, ਇਹ ਭਾਬੀ, ਗੱਲ ਤਾਂ ਹੁਣ ਇੱਧਰ ਨੂੰ ਮਾੜਾ ਇੱਧਰ ਦੇਖ। ਹੈਲੋ, ਮੇਰੀ ਗੱਲ ਤਾਂ ਹੁਣ ਤੈਨੂੰ ਕੁਲਦੀਪ ਮਾਨਕ ਜੀ ਦਾ ਗਾਣਾ ਸੁਣਾਵਾਂ। ਹੋ ਤੇਰੇ ਟਿੱਲੇ ਤੋਂ ਸੂਰਤ ਦੀਦੀ ਆ।
ਚੁੱਪ ਕਰ ਜਾ। ਚੁੱਪ
ਭਾਬੀ, ਤੂੰ ਤਾਂ ਸੁਣਦੀ ਨਹੀਂ ਦੱਸ, ਤੂੰ ਤਾਂ ਮੇਰੇ ਵੀ ਹਿੱਕਾ ਡਾਊਨ ਕਰਾ ਦਿੰਦੇ ਆ।
ਚੁੱਪ ਕਰ ਜਾ ਪਲੀਜ਼, ਚੁੱਪ ਕਰ ਜਾ ਬਾਈ ਬਣ ਕੇ। ਨਾਲੇ ਮੇਰੀ ਗੱਲ ਸੁਣ ਲੈ, ਮੇਰੇ ਸਰਾਣੇ ਨਾ ਹਿਣਕੀ ਜਾਇਆ ਕਰ। ਜੇ ਕੋਈ ਚਾਹ ਪਾਣੀ ਦੀ ਲੋੜ ਹੁੰਦੀ ਹੈ ਨਾ, ਪਲੀਜ਼ ਆਪਦੀ ਭੂਆ ਨੂੰ ਕਹਿ ਦਿਆ ਕਰ।
ਨਾ ਆ ਭੂਆ ਵੀ ਆ ਗਈ ਲੈ ਦੱਸ ਹੁਣ।
Manpreet, ਕੀ ਹੋ ਗਿਆ ਪੁੱਤ?
ਭੂਆ ਉਹੀ ਬੋਲੀ ਜਾਂਦੀ ਆ ਦੱਸ।
ਕਿਉਂ ਇਹਨੂੰ ਮੁੰਡੇ ਨੂੰ ਐਂ ਬੋਲੀ ਜਾਨੀ ਐ? ਹੈ
ਕੁਛ ਨਹੀਂ ਮੰਮੀ।
ਪੁੱਤ, ਮੇਰੀ ਗੱਲ ਸੁਣ ਲੈ, ਕੋਈ ਨਾ ਜੇ ਉਹ ਜਵਾਕ ਚਾਰ ਦਿਨ ਆ ਗਿਆ ਕੁੜੇ, ਮੇਰੇ ਮੋਹ ਪਿਆਰ ਦਾ ਮਾਰਾ ਆ ਗਿਆ ਤਾਂ ਤੁਹਾਡੀਆਂ ਸਾਰਿਆਂ ਦੀਆਂ ਬੁਲਬੁਲੀਆਂ ਲੈਣ ਤਾਂ ਨਹੀਂ ਆਇਆ ਹੈਗਾ। ਹੈ ਜਿਹੜਾ ਜੀ ਹੈ ਤੇਰੀ ਭੂਆ, ਪਹਿਲਾਂ ਤਾਂ ਉਹ ਨਹੀਂ ਦੇਖ ਲੈ ਜੈ ਵੱਡੀ ਇਹਦਾ ਖਹਿੜਾ ਛੱਡਦੀ, ਉਹ ਜਦੋਂ ਦੇਖ ਲੂ ਉਹ ਤੇ ਮੱਚਦੀ, ਇਹਨੂੰ ਖਵਾਉਣੀ ਹੈ, ਇਹਨੂੰ ਪਿਆਉਣੀ ਹੈ। ਲੈ ਦੱਸ ਕੀ ਇਹਨੂੰ ਮੈਂ ਅੱਡੋਂ ਹੀ ਲਿਆ ਕੇ ਬਦਾਮ ਖਵਾਉਣੀ ਹੈ?
ਮੰਮੀ, ਮੇਰਾ ਮੂਡ ਨਹੀਂ ਸੀ ਸੈੱਟ, ਪਰ ਵੀਰਾ ਆ ਕੇ ਵਾਰ-ਵਾਰ ਤੰਗ ਕਰੀ ਜਾਂਦਾ। ਕਿਉਂ ਬੋਲੀ ਜਾਂਦੇ ਨੇ ਇਹ?
ਮੈਂ ਤਾਂ ਭੂਆ ਹਸਾਉਂਦਾ ਸੀ ਇਹਨੂੰ।
ਹਾਂ, ਉਹ ਜਿਹਾ ਕੰਜਰ ਇਹ ਹੈ, ਜਦੋਂ ਤੈਨੂੰ ਪਤਾ ਹੈ ਵੀ ਜਿਹੜਾ ਬੰਦਾ ਤੈਨੂੰ ਨਹੀਂ ਝੱਲਦਾ, ਪਰੇ ਹੋ ਜਾ, ਪਾਸਾ ਵੱਟ ਲਾ।
ਲੈ
ਜਿਹੜੀਆਂ ਗੱਲਾਂ ਕਰਨੀਆਂ ਮੇਰੇ ਨਾਲ ਕਰ ਲਾ, ਜ਼ਰੂਰੀ ਤਾਂ ਹਰੇਕ ਤੋਂ ਗਾਲਾਂ ਖਾਣੀਆਂ। ਮੇਰਾ ਢਿੱਡ ਮੱਚਦਾ ਜਦੋਂ ਤੈਨੂੰ ਪੁੱਠਾ ਸਿੱਧਾ ਬੋਲਦਾ ਹਰੇਕ। ਹਾਂ
ਮੈਂ ਤਾਂ ਆਈ ਭੂਆ ਐਵੇਂ ਯਾਰ ਤੇਰੀ ਰੁੱਸੀ ਜੀ ਬੈਠੀ ਆ, ਰੋਈ ਜਾਂਦੀ ਸੀ ਤੈਨੂੰ ਪੁੱਛੀ ਰੋਈ ਕਾਹਤੋਂ ਜਾਂਦੀ, ਭਲਾ ਜੱਸ ਬੋਲਿਆ ਹੋਊ ਇਹਨੂੰ।
ਹਾਂ, ਕੋਈ ਨਹੀਂ ਫਿਰ ਉਹਨੇ ਤਾਂ ਬੋਲਣਾ ਹੀ ਹੈ, ਉਹ ਤਾਂ ਪਤਾ ਹੀ ਹੈ ਵੀ ਉਹ ਕਿਹੜੇ ਫੁੱਲ ਪਾਉਂਦਾ ਹੈਗਾ। ਉਹ ਤਾਂ ਸਭ ਨੂੰ ਰੁੱਖਾ ਬੋਲਦਾ ਹੈ, ਉਹ ਤਾਂ ਬਸ ਇੱਕ ਇਕੱਲੀ ਉਹਨੂੰ ਤਾਂ ਭੂਆ ਦੀਂਦੀ ਹੈ, ਭੂਆ ਨੂੰ ਦੇਖ ਕੇ ਹੀ ਬਸ ਖੁਸ਼ ਹੁੰਦਾ, ਬਾਕੀ ਤਾਂ ਸਭ ਨੂੰ ਦੇਖ ਕੇ ਮੱਚ ਕੇ ਭਰੁੰਡ ਹੋ ਜਾਂਦਾ ਹੈ।
ਭੂਆ ਕੋਈ ਨਹੀਂ ਉਂਗਲਾਂ ਕਾਹਤੋਂ ਲਾਉਂਦੀ ਆ ਉਹ?
ਉਹਦਾ ਕੰਮ ਹੀ ਹੈ ਘਰ ਪੱਟਣਾ ਲੋਕਾਂ ਦਾ। ਭੂਆ ਨੇ ਆਪਦਾ ਘਰ ਆਪਦੀ ਨੂੰਹ ਸ- ਪ- ਪੁੱਤ ਨਾਲ ਬਣਾਈ ਨਹੀਂ, ਦੂਜਿਆਂ ਨੂੰ ਖੁਸ਼ ਦੇਖ ਨਹੀਂ ਸਕਦੀ, ਹੋਰ ਉਹਨੇ ਕੀ ਕਰਨਾ ਹੈ?
ਇਹਨੂੰ ਇਹਨੂੰ ਵਿਚਾਰੀ ਨੂੰ ਤੰਗ ਕਰੀ ਜਾਂਦੇ ਰਹਿੰਦੇ ਆ, ਤੇਰੇ ਬਿਨਾਂ ਇਹਨੂੰ ਕੋਈ ਨਹੀਂ ਵਿਚਾਰੀ ਨੂੰ ਉਹ ਕਰਦਾ ਭੂਆ।
ਹਾਂ ਚੱਲ ਮੇਰੀ ਬੇ ਚੱਲ ਕੋਈ ਨਹੀਂ, ਮੇਰੀ ਗੱਲ ਸੁਣ ਪੁੱਤ, ਤੂੰ ਇਹਨਾਂ ਨੂੰ ਨਾ ਛੇੜਿਆ ਕਰ। ਮੇ- ਮੇਰਾ ਨਾ ਕਾਲਜਾ ਮੱਚ ਜਾਂਦਾ ਜਦੋਂ ਤੂੰ ਇਹਨਾਂ ਦੀਆਂ ਗਾਲਾਂ ਲੈਣਾ ਹੈਗਾ, ਨਾਲੇ ਅਗਲਾ ਕਹਿੰਦਾ ਕਮਲਾ ਹੈ।
ਚੱਲ ਭੂਆ ਗੱਲ ਸੁਣ ਮੇਰੀ ਗੱਲ, ਪਾਪਾ ਵੀ ਕਿੰਨੀਆਂ ਗਾਲਾਂ ਪਿੰਡ ਕੱਢੀ ਜਾਂਦਾ ਰਹਿੰਦਾ।
ਹਾਂ
ਇਹਦਾ ਵੱਡੇ ਨੇ ਵੀ ਮੇਰੇ ਤੋਂ ਗਾਲਾਂ ਕੱਢਦਾ, ਕਹਿੰਦਾ ਕਿਉਂ ਗਾਲਾਂ, ਕਹਿੰਦਾ ਕਿਉਂ ਦੀਆਂ ਨਾਲਾਂ, ਸਿਆਣੇ ਕਹਿੰਦੇ ਤਾਂ ਹੁੰਦੇ ਆ, ਫਿਰ ਕੀ ਹੁੰਦਾ ਕੱਢੀ ਜਾਂਦੇ।
ਹਾਂ, ਚੱਲ ਫਿਰ ਉਹ ਤਾਂ ਤੇਰਾ ਪੁੱਤ
ਮੈਂ ਨਹੀਂ ਗੁੱਸਾ ਗਾਸਾ ਕਰਦਾ ਇਹਦਾ, ਦੋ ਚਾਰ ਪੰਜ ਜਿੰਨੀਆਂ ਕੱਢਣੀਆਂ ਕੱਢ ਲਿਆ ਕਰ ਭਾਬੀ, ਪਰ ਤੂੰ ਹੱਸਦੀ ਰਿਹਾ ਕਰ।
ਨਾ ਇੱਧਰ ਫੱਟੇ ਮੂੰਹ।
ਮੈਨੂੰ ਕਹਾ ਗਾਣਾ ਸੁਣਾਵਾਂ, ਗਾਣਾ ਵੀ ਨਹੀਂ ਸੁਣਦੀ।
ਚੱਲ ਛੱਡ ਵੇ, ਅੱਗ ਲੱਗਣ ਗਾਣੇ ਤੇਰੇ ਗਾਣੇ ਨੇ ਅੱਡ ਅੱਧੇ ਸਿਆਪੇ ਪਾਤੇ ਤਾਂ ਅਤੇ ਉਹਨੇ ਖਾਨੀ ਕੀ ਕੀ ਕੁਛ ਕਿਹਾ ਹੋਊਗਾ। ਨਾਲੇ ਪੁੱਤ, ਜੇ ਤੇਰਾ ਪਿਓ ਗਾਲਾਂ ਕੱਢਦਾ ਨਾ, ਉਹਦਾ ਮੈਨੂੰ ਦੁੱਖ ਨਹੀਂ ਲੱਗਦਾ ਭਾਈ, ਉਹ ਤਾਂ ਤੇਰਾ ਪਿਓ ਹੈ, ਤੂੰ ਉਹਦਾ ਪੁੱਤ ਹੈ। ਹੈਂ, ਉਹ ਜੇ ਤੈਨੂੰ ਬੋਲੂ ਕਿਸੇ ਚੰਗੀ ਗੱਲ ਤੇ ਬੋਲੂ, ਪਰ ਇਹ ਜਦੋਂ ਇਹ ਬੋਲਦੇ ਆ ਫੇਰ ਨਹੀਂ ਮੈਥੋਂ ਝੱਲੇ ਜਾਂਦੇ। ਜਾ ਵਗ ਜਾ ਮੇਰਾ ਪੁੱਤ, ਉੱਧਰ ਬਹਿ ਜਾ ਜਾ ਕੇ, ਜਾ ਬਾਹਰ ਉੱਧਰ ਪਸ਼ੂ ਵਾਲਿਆਂ 'ਚ ਬਹਿ ਜਾ ਕਰ, ਉੱਥੇ ਵੇਲਾ ਪੂਰਾ ਕਰ ਲਾ।
ਆਹ ਮੈਂ ਤਾਂ ਉੱਥੇ ਐਂ ਕਹਿੰਦਾ ਸੀ ਇੱਕ ਆਹ ਤੂੰ ਵੀ ਖੜਕਾ ਦਿੰਦਾ ਜਿਹਾ ਸਵੇਰ ਨੂੰ ਭਾਬੀ।
ਜਾ ਵਗ ਜਾ, ਵਗ ਜਾ ਉੱਧਰ ਡੰਗਰਾਂ ਵਾਲੇ ਬਹਿ ਜਾ ਪੁੱਤ।
ਹਾਂ ਹੁਣ ਕੀ
ਹਾਂ, ਉੱਥੇ ਕੱਟ ਲਾ ਦੇਣ।
ਮੰਮੀ, ਪਲੀਜ਼ ਮੈਨੂੰ ਗਲਤ ਨਾ ਸਮਝਿਓ, ਮੇਰਾ ਜਮਾ ਕੋਈ ਇਰਾਦਾ ਨਹੀਂ ਵੀ ਮੈਂ ਇਹਨਾਂ ਨੂੰ ਪੁੱਠਾ ਸਿੱਧਾ ਬੋਲਾਂ, ਪਰ ਮੈਨੂੰ ਜੱਸ ਬਹੁਤ ਗੁੱਸੇ ਨਾਲ ਬੋਲਿਆ ਵੀ ਤੂੰ ਇਹਨੂੰ ਬੁਲਾਉਣਾ ਨਹੀਂ ਹੈਗਾ, ਤੂੰ ਇਹਦੇ ਨਾਲ ਹੱਸਦੀ ਖੇਡਦੀ ਕਿਉਂ ਆ?
Manpreet. ਪੁੱਤ, ਮੈਨੂੰ ਨਾ ਤੇਰੇ ਤੋਂ ਸੱਚੀ ਉਮੀਦ ਨਹੀਂ ਸੀ ਵੀ ਤੂੰ ਇਹਨੂੰ ਐਂ ਬੋਲੇਂਗੀ। ਚੱਲ ਜੱਸ ਦਾ ਤਾਂ ਫੁੱਟਿਆ ਠੀਕਰ ਹੈਗਾ, ਉਹ ਤਾਂ ਨਹੀਂ ਆਪਣੀ ਗੱਲ ਤੇ ਉਹ ਕਰਦਾ ਹੈਗਾ ਅਮਲ।
ਮੰਮੀ, ਜੇ ਮੈਂ ਹੁਣ ਫੇਰ ਇਹਨਾਂ ਨੂੰ ਬੁਲਾ ਲੈਂਦੀ, ਜੇ ਜੱਸ ਦੇਖ ਲੈਂਦੇ ਫੇਰ?
ਚੱਲ ਕੋਈ ਨਹੀਂ ਪੁੱਤ, ਜੱਸ ਨਾਲ ਤਾਂ ਮੈਂ ਕਰੂੰ ਗੱਲ, ਉਹਦੀ ਕਰੂੰ ਧਰ ਟਿਕਾਣੇ ਵੀ ਦੱਸ ਤੇਰਾ ਇਹਦਾ ਇਹਨੇ ਜਵਾਕ ਨੇ ਕੀ ਚੱਕ ਲਿਆ ਹੈ। ਨਾਲੇ ਮੇਰੀ ਗੱਲ ਸੁਣ, ਜਦੋਂ ਸਾਡੇ ਤੇ ਕੋਈ ਵਕਤ ਪੈਂਦਾ ਸੀ ਨਾ, ਉਦੋਂ ਪੁੱਤ ਤੇਰਾ ਮਾਮਾ ਹੀ ਆ ਕੇ ਖੜਦਾ ਸੀ। ਇਹ ਮੁੰਡਾ ਚਾਹੇ ਭੋਰਾ ਭਰ ਸੀਗਾ, ਸਾਰਾ ਖੇਤਾਂ ਦਾ ਕੰਮ ਸਾਂਭਦਾ, ਕਦੇ ਇਹਨਾਂ ਨੇ ਮੁਕਰੀ ਨਹੀਂ ਖਾਧੀ। ਜੇ ਕਿਤੇ ਪੈਸੇ ਟਕੇ ਦੀ ਲੋੜ ਹੈ ਤਾਂ ਇਹ ਪਿਓ ਪੁੱਤ ਹਾਜ਼ਰ ਹੁੰਦੇ ਆ। ਅੱਜ ਵੇਲਾ ਭੂਆ ਦੀਆਂ ਗੱਲਾਂ ਸੁਣ ਕੇ ਅਮ, ਕਿਵੇਂ ਉਹਦਾ ਦੁਸ਼ਮਣ ਬਣਿਆ ਹੈਗਾ।
ਮੰਮੀ, ਚੱਲ ਕੋਈ ਨਹੀਂ, ਭੂਆ ਕਿੰਨੇ ਕੁ ਟਾਈਮ ਇੱਥੇ ਬੈਠ ਜੂਗੀ, ਇੱਕ ਨਾ ਇੱਕ ਦਿਨ ਉਹਨੂੰ ਵੀ ਜਾਣਾ ਤਾਂ ਇੱਥੋਂ ਪੈਣਾ ਹੀ ਆ।
ਚੱਲ ਭਾਈ, ਜੇ ਤਾਂ ਉਹ ਜਾਊ ਆਪਦੇ ਘਰੇ ਠੀਕ ਆ, ਮੈਨੂੰ ਤਾਂ ਲੱਗਦਾ ਨਹੀਂ ਥੋੜੇ ਖੜਖੜੇ ਇੱਥੋਂ ਨਿਕਲੂਗੀ ਹੁਣ ਉਹ। ਕਿਉਂ ਹੁਣ ਤਾਂ ਉਹਨੂੰ ਉਹਦੀਆਂ ਗੱਲਾਂ ਸੁਣਨ ਵਾਲਾ ਜੱਸ ਆ ਗਿਆ ਹੈ। ਮੈਂ ਤਾਂ ਕੋਈ ਨਹੀਂ ਇਹਨੂੰ ਹੀ ਜਵਾਕ ਨੂੰ ਭੇਜ ਦੂੰਗੀ। ਮੇਰਾ ਵੀ ਕਾਲਜਾ ਮੱਚ ਜਾਂਦਾ ਜਦੋਂ ਹਰੇਕ ਇਹਨੂੰ ਪੁੱਠਾ ਸਿੱਧਾ ਬੋਲਦਾ ਹੈਗਾ। ਇਹ ਕਿਹੜਾ ਸਿੱਟਿਆ ਹੋਇਆ ਆਪਦੇ ਘਰੇ, ਸੌ ਸੁੱਖਾਂ ਸੁੱਖ ਕੇ ਲਿਆ ਸੀ ਮੇਰੀ ਭਰਜਾਈ ਨੇ ਇਹ।
ਤੁਹਾਨੂੰ ਪਤਾ ਹੀ ਆ ਮੰਮੀ, ਮੈਂ ਛੇਤੀ ਕੀਤੇ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੀ, ਪਰ ਹੁਣ ਮੈਨੂੰ ਵੀ ਡਰ ਲੱਗਦਾ।
ਹਾਂ
ਅੱਗੇ ਮੇਰੀ ਤਾਂ ਜੱਸ ਨੇ ਜੂਨ ਬੁਰੀ ਕਰ ਰੱਖੀ ਆ।
ਪੁੱਤ ਉਹ ਤਾਂ ਤੇਰੀਆਂ ਗੱਲਾਂ ਠੀਕ ਹੈ, ਪਰ ਇਹ ਤਾਂ ਜਵਾਕ ਊਂ ਹੀ ਭੋਲਾ ਹੈ, ਇਹਦਾ ਤਾਂ ਮਤ ਹੀ ਇਹੋ ਜਿਹਾ, ਹਰੇਕ ਨਾਲ ਹੱਸ ਖੇਡ ਕੇ ਬੋਲਦਾ ਹੈ। ਇਹਦਾ ਚੰਦਰੇ ਦਾ ਪਤਾ ਨਹੀਂ ਕੀ ਜੱਸ ਲੈਣਾ ਮਾੜਾ ਹੈਗਾ ਵੀ ਹਰੇਕ ਇਹਨੂੰ ਐਂ ਬੋਲਦਾ ਹੈਗਾ। ਚੱਲ ਕੋਈ ਨਹੀਂ, ਆਰਾਮ ਕਰ ਲਾ।
ਰਾਮ ਤਾਂ ਮੇਰੇ ਕਰਮਾਂ 'ਚ ਸ਼ਾਇਦ ਰੱਬ ਲਿਖਣਾ ਹੀ ਭੁੱਲ ਗਿਆ। ਉਹਨੇ ਤਾਂ ਜਦੋਂ ਕਲਮ ਚੱਕੀ ਸੀ, ਉਹਦੇ ਅੱਗੇ ਸਾਰੇ ਦੁੱਖ ਹੀ ਆਏ ਸੀ ਲਿਖਣ ਵਾਲੇ, ਉਹੀ ਘੜਤੇ ਉਹਨੇ ਤਾਂ।
ਇਹ ਚੰਦਰਾ ਨੇ ਤਾਂ ਨਾ ਸਾਡੇ ਤੇ ਉਹ ਬੋਲੀਆਂ ਢੁਕਣ ਲਾਤੀਆਂ, ਮਸਾਲਾ ਬੰਨ ਗਈਆਂ ਸਾਡੀਆਂ। ਹਾਂ, ਬੋਲੀ ਉਹ ਲੈ ਵੇ ਦਿਉਰਾ ਤੈਨੂੰ ਅੱਡ ਕਰ ਦੇਵਾਂ, ਲੈ ਵੇ ਦਿਉਰਾ ਤੈਨੂੰ ਅੱਡ ਕਰ ਦੇਵਾਂ, ਦੇ ਕੇ ਸ਼ੇਰ ਪਜੀਰੀ ਵੇ ਤੂੰ ਅੱਡ ਹੋ ਗਿਆ ਮੇਰੇ ਦੁੱਖਾਂ ਦਾ ਸੀਰੀ। ਇੱਕ ਯਾਰ ਉਹ ਗਾਣਾ ਸਾਈਡ ਜਿਹਾ ਗਾਈਏ, ਕਹਿੰਦਾ ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆਮ ਮਿਲਦੀ। ਉਹ ਤਾਂ ਅੰਦਰ ਲਵਾਉਣਗੇ ਅੱਜ ਮੈਨੂੰ। ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਬੇ ਮੁੰਡਿਆ, ਕੀ ਹੋਇਆ? ਸਿਖਰ ਦੁਪਹਿਰੇ ਬਾਹਰੇ ਨਿਕਲਿਆ ਬੈਠਾ, ਨਾਲੇ ਕੀ ਕੀ ਠੇਕਿਆਂ ਤੋਂ ਮਿਲਦੀ, ਕੀ ਗਾਈ ਜਾਂਦਾ ਵੇ?
ਉਹਦਾ ਉਹਦਾ ਪੂਰਾ ਸਾਈਡ ਸੌਂਗ ਗਾਣਾ ਯਾਦ ਆਇਆ ਸੀਗਾ ਉਹਦਾ।
ਨੀ ਪੁੱਤੇ ਦਾ ਤੈਨੂੰ ਗਾਣੇ ਗਾਉਣ ਦੀ ਕੀ ਲੋੜ ਪੈ ਗਈ? ਸਾਈਡ ਕਿਉਂ ਹੁੰਨਾ ਹੁੰਨਾ, ਖੁਸ਼ ਰਿਹਾ ਕਰ।
ਪਤਾ ਉਹ ਤਾਂ ਅੰਦਰ ਨਾ ਥੋੜਾ ਜਿਹਾ ਮਾਹੌਲ ਮੱਗ ਗਿਆ ਸੀ, ਉਹ ਮੈਨੂੰ ਉਹ ਬ- ਲੜ ਪਏ ਦੋਨਾਂ ਨੇ, ਭਾਬੀ ਚੱਕਰ ਖਾ ਕੇ ਡਿੱਗਣ ਲੱਗੀ, ਮੈਂ ਫੜ ਲਿਆ।
ਕੀ ਹੋ ਗਿਆ ਸੀ ਵੇ? ਬੂ ਮੈਂ ਮਰ ਜਾ।
ਉਹ ਡਿੱਗ ਪਈ ਤੇ ਮੈਂ ਫੜ ਲਿਆ। ਜੱਸੇ ਮੈਨੂੰ ਕਹਿੰਦਾ ਚੱਲ ਗੇਟੋਂ ਬਾਹਰ। ਮੈਂ ਕਿਹਾ ਚੱਲ ਉਹਨਾਂ ਕੁ ਟਾਈਮ ਬਾਹਰ ਬਹਿ ਜਾਣਾ, ਇੱਥੇ ਸਾਹਮਣੇ ਬੈਠਾ ਸੀ ਮੈਂ।
ਨਾ ਦੱਸ, ਮੈਂ ਤਾਂ ਬਿੰਦ ਨਹੀਂ ਕਿਤੇ ਬਾਹਰ ਜਾਣ ਦੇ ਤੇ ਉਹਦੀ ਜੁੰਡੋ ਜੁੰਡੀ ਹੋ ਜਾਂਦੇ ਹੋ। ਚੱਲ ਕੋਈ ਨੀ, ਉਹਨਾਂ ਨਾਲ ਮੈਂ ਕਰਦੀ ਗੱਲ। ਉੱਠ ਮੇਰਾ ਪੁੱਤ, ਇੱਥੇ ਗਰਮੀ 'ਚ ਨਾ ਬੈਠ।
ਮੈਨੂੰ ਐ ਠੰਡਾ ਜਿਹਾ ਹੋਇਆ ਉਹ ਮਾਹੌਲ, ਤੂੰ ਜਾ ਵੜਾ।
ਕੋਈ ਨੀ, ਤੂੰ ਚੱਲ ਮੇਰੇ ਨਾਲ, ਉਹਦੇ ਨਾਲ ਮੈਂ ਕਰਦੀ ਆ ਗੱਲ। ਲੈ ਹਾਂ, ਕਿਹੜੀ ਛਾਂ ਦੇਖ ਲੈ ਕਿਵੇਂ ਜਵਾਕ ਨੂੰ ਸਿਖਰ ਦੁਪਹਿਰੇ ਧੁੱਪੇ ਕੱਢਿਆ।
ਮੈਂ ਉਹਦਾ ਸਾਹਮਣੇ ਹੀ ਬੈਠਾ ਸੀ, ਇੱਧਰ ਬੂਟੇ ਦੀ ਛਾਂ ਤੇ ਬੈਠਾ ਸੀ। ਹਾਂ ਭਾਬੀ, ਏ ਭਾਬੀ ਏ,
ਉਹ ਹਾਂ ਵੀਰੇ,
ਬੜੀ ਵਧੀਆ ਖੁਸ਼ਬੂ ਆ ਰਹੀ ਆ, ਕੀ ਬਣਾਈ ਜਾਂਦੇ ਆ? ਕਿਹਨੂੰ ਤੜਕਾ ਲਾਈ ਜਾਂਦੇ ਆ?
ਤੜਕਾ ਮੈਂ ਬੰਦੇ ਨੂੰ ਲਾਉਣ ਬਾਰੇ ਸੋਚਦੀ ਆ।
ਨਹੀਂ ਮੈਂ ਉਹ ਬੂਰੀਏ, ਹੈਲੋ, ਇੱਧਰ ਕਰ ਕੰਨ।
ਵੱਡੀ ਕੜਾਈ ਲਿਆਵਾਂ?
ਭਾਬੀ ਨੇ ਤਾਂ ਗਾਣਾ ਸੁਣਿਆ, ਤੂੰ ਸੁਣ ਲਾ। ਸੁਣਾਵਾਂ? ਤੇਰੇ ਟਿੱਲੇ ਤੋਂ ਓ ਕੰਨ ਜੇ ਨਾ ਮਾਰ, ਇੱਧਰ ਧਿਆਨ ਦੇ ਪਹਿਲਾਂ ਮੇਰੇ ਬੰਨੀ। ਤੇਰੇ ਟਿੱਲੇ ਤੋਂ ਓ ਸੂਰਤ ਦੀ ਦਿਆ ਹੀਰ ਦੀ, ਆ ਵੇਖ ਗੋਰਖਾਂ ਉੜਦੀ ਐ ਫੁਲਕਾਰੀ। ਐਵੇਂ ਸਿਰ ਹੋਰ ਪਾਸੇ ਹੀ ਮਾਰੀ ਜਾਨੀ ਆ, ਤੂੰ ਵੀ ਨਹੀਂ ਸੁਣਦੀ, ਰਹਿਣ ਦੇ। ਤੈਨੂੰ ਸੁਣਾਉਣ ਦਾ ਮਹਿੰਗਾ ਕਲਾਕਾਰਾਂ ਦਾ ਕੋਈ ਫਾਇਦਾ ਨਹੀਂ।
ਕਿਵੇਂ ਆ ਚੋਬਰਾ?
ਹਾਂ,
ਕੀ ਕਰੀ ਜਾਂਦਾ?
ਤੂੰ ਤਾਂ ਨਹੀਂ ਕੰਮ ਕਰਦਾ, ਮੈਨੂੰ ਤਾਂ ਕਰਨਾ ਹੀ ਪੈਂਦਾ।
ਆਹ ਡਿਊਟੀ ਲਾਤੀ ਹੈ ਤੈਨੂੰ?
ਯਾਰ ਫੇਰ ਕੀ ਆ, ਕੰਮ ਆ। ਭੂਆ ਕਹਿੰਦੀ ਇੱਧਰ ਮੱਝ ਸੂਣ ਵਾਲੀ ਆ, ਕਹਿੰਦੀ ਉੱਥੇ ਬਹਿ ਜਾ, ਕਹਿੰਦੀ ਜਾ ਕੇ।
ਵਧੀਆ ਚੱਲ, ਕੱਲੀਆਂ ਰੋਟੀਆਂ ਤੋੜੀ ਜਾਂਦਾ, ਕੰਮ ਵੀ ਜ਼ਰੂਰੀ ਐ।
ਫਿਰ ਆਪਾਂ ਰਹਿੰਦੇ ਨੇ ਡਾਕ ਚੌਂਕੀਆਂ ਤੇ ਜੱਸ, ਫਿਰ ਤਾਂ ਕਰਕੇ ਫਿਰ ਮੈਂ ਤਾਂ ਹੀ ਤਾਂ ਤੈਨੂੰ ਕਿਹਾ ਵੀ ਘਰੇ ਮੈਂ ਇੰਨੇ ਦਿਨ ਹੋ ਗਏ ਤਾਂ ਆਹੀ ਕੰਮ ਕਰਦਾ ਰਿਹਾ। ਕਦੇ ਕੁਸ ਵਿਚਾਰੀ ਨੂੰ ਪਤਾ ਕਿੰਨਾ ਔਖਾ ਹੋ ਗਿਆ ਸੀ ਇਹਨਾਂ ਨੂੰ ਤੇਰੇ ਬਿਨਾਂ।
ਅੱਛਾ ਚੱਲ ਵਧੀਆ ਗੱਲ ਆ।
ਆਪਾਂ ਡਾਕ ਚੌਂਕੀਆਂ ਤੇ ਰਹੇ ਆ।
ਨਾ ਤੂੰ ਮੈਨੂੰ ਐਂ ਤਾਂ ਦੱਸ, ਉੱਥੇ ਕੀ ਕਰਦਾ ਹੁੰਦਾ ਤੂੰ?
ਕਿੱਥੇ?
ਉੱਥੇ ਆਪਦੇ ਪਿੰਡ
ਪਿੰਡ? ਪਿੰਡ ਬਹੁਤ ਤਗੜੇ ਬਿਜ਼ਨਸ ਆ।
ਕਿਹੜਾ ਬਿਜ਼ਨਸ ਆ ਉਹ ਤੇਰਾ?
ਮੈਂ ਹੁਣ ਚੱਲਿਆ ਇੰਗਲੈਂਡ। ਹਾਂ, ਮੇਰਾ ਵੀਜ਼ਾ ਲੱਗ ਗਿਆ ਇੰਗਲੈਂਡ ਦਾ, ਉੱਥੇ ਸ਼ੋਅ ਆ ਮੇਰਾ।
ਕੀ ਕਰਨਾ ਇੰਗਲੈਂਡ? ਤੈਨੂੰ ਕੌਣ ਵੀਜ਼ਾ ਦੇ ਦੂ?
ਲਾ ਕਪੌੜ ਨਹੀਂ ਜੱਸ, ਤੇਰਾ ਲਵਾਵਾਂ ਨਾਲ ਜਾਣਾ।
ਉਹ ਐਵੇਂ ਗਪੌੜ ਨਾ ਛੱਡਿਆ ਕਰੇ ਯਾਰ। ਆ ਬਸ ਮੈਨੂੰ ਨਹੀਂ ਲੋੜ, ਤੇਰੇ ਨਾਲ ਜਾਊਂ ਮੈਂ। ਆ ਕੌਣ ਜਾ ਰਿਹਾ?
ਹਾਂ, ਪਤਾ ਕੌਣ ਜਾ ਰਿਹਾ ਮੇਰੇ ਨਾਲ? ਗੁਲਾਬ ਸਿੱਧੂ ਆਰਨੇ ਤਾਂ ਗੈਰੀ ਸੰਧੂ ਵੀ ਆ ਰਿਹਾ, ਜੀ ਖਾਨ ਮੇਰੇ ਨਾਲ ਚੱਲਿਆ।
ਕਿਉਂ?
ਹੋਰ ਕੋਲੈਬੋਰੇਸ਼ਨ ਆ ਉੱਥੇ ਸਾਡੀ।
ਅੱਛਾ ਉਹਨਾਂ ਦੇ ਸੂ- ਅੱਛਾ ਉਹਨਾਂ ਦੇ ਸੂਟ ਕੇਸ ਜੇ ਚੱਕਣੇ ਹੋਣਗੇ ਤੂੰ।
ਉਹ ਬਾਇਆ ਟੈਕੇ ਉਹਦਾ ਸਾਡੇ ਪ੍ਰੋਡਕਸ਼ਨ ਹਾਊਸ ਦੇ ਹੋਰ ਨੇ ਬੰਦੇ। ਯਾਰ ਤੈਨੂੰ ਇਹੀ ਮਜ਼ਾਕ ਲੱਗਦਾ, ਅਸਲ 'ਚ ਪਤਾ ਕੀ ਹੁੰਦਾ, ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਘਰ ਦਾ ਜੋਗੀ ਜੇ ਜੋਗ ਨਾ ਹਨਾ, ਬਾਹਰ ਦਾ ਜੋਗੀ ਸਿੱਧ। ਉਹ ਗੱਲ ਆ ਤੇਰੀ ਹਨਾ, ਆਪਦੇ ਜੋਗੀ ਨੂੰ ਕੋਈ ਬਸ ਮਤਲਬ ਉਹ ਨਹੀਂ ਕਰਦਾ ਹੁੰਦਾ।
ਚੱਲ ਮੈਨੂੰ ਹੁਣ ਸੱਚ ਸੱਚ ਦੱਸ, ਉੱਥੇ ਕਰਨਾ ਕੀ ਹੈ ਤੂੰ ਜਾ ਕੇ?
ਤੈਨੂੰ ਦੱਸਿਆ ਤਾਂ ਹੈਗਾ, ਸੋਹ ਆ ਮੇਰਾ, ਟਿਕਟਾਂ ਵਿਕਣੀਆਂ ਤੇਰੇ ਭਾਈ ਦੀਆਂ, ਫੋਟੋ ਲੱਗੂ ਐ।
ਅੱਛਾ ਉਹ ਕਦੇ ਤੂੰ ਉਹ ਤਾਂ ਨਹੀਂ ਵੀ ਜਿਹੜੇ ਪੈਸੇ ਜੇ ਚੌਕਦੇ ਹੁੰਦੇ ਹੈਗੇ ਸਿੰਗਰਾਂ ਉੱਤੋਂ ਦੀ ਸੁੱਟਦੇ ਹੁੰਦੇ ਜਿਹੜੇ?
ਦੋ ਹਜ਼ਾਰ ਜੱਸ ਕਹਿੰਦਾ ਮਾੜੀ ਸੋਚ ਪਾਥੀਆਂ 'ਚ ਨਿਗਾ, ਉਹ ਗੱਲ ਆ ਤੇਰੀ ਸਮਝਦਾ।
ਲੈ ਓ ਯਾਰ ਤੈਨੂੰ ਕਿਹੜਾ ਸਟੇਜ ਸਾਂਝੀ ਕਰ ਦੂ ਤੇਰੇ ਨਾਲ, ਕਿਹੜਾ ਤੇਰੇ ਨਾਲ ਸਿੰਗਰ?
ਵਾਹ,
ਉਹ ਤੈਨੂੰ ਮੈਨੂੰ ਪਤਾ ਹੀ ਹੈ ਤੇਰਾ ਵੱਡੇ ਸਦੀਕ ਦਾ।
ਸੁਣਾਵਾਂ ਤੈਨੂੰ, ਸੁਣਾਵਾਂ ਨਵਾਂ ਗਾਣਾ ਸੁਣਾਵਾਂ?
ਆ ਬਸ।
ਲੈ ਭਾਬੀ ਆ ਗਈ। ਭਾਬੀ ਏ, ਉਹ ਬਹਿ ਜਾ ਦੋ ਮਿੰਟ, ਆ ਜਾ, ਗੱਲਾਂ ਬਾਤਾਂ ਕਰਦੇ, ਬਹਿ ਜਾ।
ਵੀਰੇ, ਤੁਹਾਡੀ ਨਾ ਭੂਆ ਆਉਣ ਵਾਲੀ ਹੈ, ਜਿਹੜੀਆਂ ਵੀ ਗੱਲਾਂ ਪਤਾ ਕਰਨੀਆਂ ਹੋਈਆਂ ਤੁਸੀਂ ਆਪਦੀ ਭੂਆ ਨਾਲ ਜੀ ਸਦਕੇ ਕਰ ਲਿਓ।
ਉਹ ਬਹਿ ਜਾ ਭਾਬੀ, ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਆ। ਹੈ ਇੱਕ ਤਾਂ ਤੇਰਾ ਨਾ ਸੁਭਾਅ ਬੜਾ ਕਾਬਾ ਭਾਬੀ, ਸੌਂ ਲੱਗੇ ਬੜਾ ਬੋਲਦੀ
ਅਸਲ 'ਚ ਨਾ ਮੈਨੂੰ ਇੱਧਰ ਉੱਧਰਲੀਆਂ ਗੱਲਾਂ ਵੱਲ ਧਿਆਨ ਘੱਟ ਹੀ ਹੁੰਦਾ ਤੇ ਮੈਨੂੰ ਕੋਈ ਸ਼ੌਂਕ ਵੀ ਨਹੀਂ ਹੁੰਦਾ ਵੀ ਮੈਂ ਕਿਸੇ ਦੀ ਗੱਲ ਛੇੜਾਂ।
ਹੂੰ। ਨਾ ਭਾਬੀ, ਮੈਨੂੰ ਇੱਕ ਗੱਲ ਦੱਸ, ਇਸ ਨੂੰ ਅੱਜ ਦਸ ਬਾਰਾਂ ਦਿਨ ਹੋ ਗਏ ਗਏ ਨੂੰ, ਨਾ ਉਹ ਆਇਆ ਕਾਹਤੋਂ ਨਹੀਂ ਗਾ? ਕਿੱਥੇ ਗਿਆ ਵਾ ਉਹ?
ਸਾਰੀ ਰਿਸ਼ਤੇਦਾਰੀ 'ਚ ਪਤਾ ਵੀ ਉਹ ਘੁੰਮਣ ਗਏ ਹੋਏ ਨੇ।
ਹੂੰ।
ਪਹਿਲਾਂ ਉਹਨਾਂ ਨੇ ਹੇਮਕੁੰਟ ਸਾਹਿਬ ਮੱਥਾ ਟੇਕਣਾ ਸੀ, ਟੇਕ ਆਏ। ਹੁਣ ਕਿਤੇ ਘੁੰਮਣ ਦੇ ਫਿਰਦੇ ਹੋਣਗੇ ਆਪਦੇ ਦੋਸਤਾਂ ਨਾਲ। ਇਹਦੇ 'ਚ ਕੀ ਹੋ ਗਿਆ ਜੇ ਨਹੀਂ ਆਉਣਾ, ਨਾ ਆਉਣ, ਉਹਨਾਂ ਦੀ ਮਰਜ਼ੀ ਹੈ, ਜਦੋਂ ਮਰਜ਼ੀ ਆ ਜਾਣਗੇ।
ਨਾ, ਇੱਕ ਗੱਲ ਤਾਂ ਭਾਬੀ ਮਾੜੀ ਆ, ਜਿਹੜਾ ਤੈਨੂੰ ਨੀ ਨਾਲ ਲੈ ਕੇ ਗਿਆ। ਸਮਾਂ ਤੈਨੂੰ ਨਾਲ ਲੈ ਕੇ ਜਾਂਦਾ, ਘੁਮਾ ਕੇ ਲੈ ਕੇ ਜਾਂਦਾ। ਅਗਲਾ ਆਪਦੇ ਘਰ ਵਾਲੀ ਨੂੰ ਕਿੱਥੇ ਕਿੱਥੇ ਘੁਮਾਉਣ ਲੈ ਕੇ ਜਾਂਦਾ, ਤੈਨੂੰ ਨਾਲ ਲੈ ਜਾਂਦਾ ਫੇਰ ਕੀ ਸੀਗਾ?
ਅਸਲ 'ਚ ਨਾ ਵੀਰੇ, ਮੈਨੂੰ ਲੱਗਦਾ ਨਾ ਜਦੋਂ ਦੇ ਤੁਸੀਂ ਆਏ ਹੋ ਮੈਂ ਸਿਰਫ ਇਹੀ ਸਿੱਟਾ ਕੱਢਿਆ ਵੀ ਤੁਹਾਨੂੰ ਨਾ ਵੈਸੇ ਹੀ ਬੋਲਣ ਦੀ ਆਦਤ ਜ਼ਿਆਦਾ ਹੈ, ਹਨਾ।
ਹੂੰ। ਜੇ ਕਿਤੇ ਭਾਬੀ ਮੇਰਾ ਵਿਆਹ ਹੋਣਾ ਨਾ ਤੇ ਮੇਰੇ ਘਰ ਵਾਲੀ ਹੁੰਦੀ, ਮੈਂ ਉਹਨੂੰ ਸ਼ਿਮਲੇ, ਗੋਆ, ਜੇ ਕਹਿ ਦਿੰਦੀ ਮੈਂ ਦੁਬਈ ਦਾ ਟੂਰ ਵੀ ਲਵਾ ਲਿਆਉਂਦਾ ਉਹਦਾ, ਚਾਹੇ ਪੈਸੇ ਮੈਨੂੰ ਵਿਆਜ ਤੇ ਫੜਨੇ ਪੈਂਦੇ। ਉਹ ਬਹਿ ਜਾ ਲੈ, ਇਹਦਾ ਵੀ ਨਹੀਂ ਪਤਾ ਲੱਗਦਾ।